ਟੀਵੀ AHA 24 news ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਅੱਜ ਦਾਣਾ ਮੰਡੀ ਧਾਰੀਵਾਲ ਵਿੱਚ ਸਬਜੀ ਮੰਡੀ ਧਾਰੀਵਾਲ ਲਈ ਤਿਆਰ ਸ਼ੈੱਡ ਦਾ ਉਦਘਾਟਨ ਜ਼ਿਲ੍ਹਾ ਯੋਜਨਾ ਬੋਰਡ ਗੁਰਦਾਸਪੁਰ ਦੇ ਚੇਅਰਮੈਨ ਐਡਵੋਕੇਟ ਜਗਰੂਪ ਸਿੰਘ ਸੇਖਵਾਂ ਵੱਲੋਂ ਕੀਤਾ ਗਿਆ, ਜਿਸ ਦਾ ਜ਼ਿਆਦਾਤਰ ਲੋਕਾਂ ਨੇ ਸਵਾਗਤ ਕੀਤਾ, ਜਦ ਕਿ ਸਬਜੀ ਮੰਡੀ ਧਾਰੀਵਾਲ ਦੇ ਪ੍ਰਧਾਨ ਦੀਪਕ ਕੁਮਾਰ ਰਿੰਟੂ, ਕੌਂਸਲਰ ਅਤੇ ਹੋਰ ਸਾਥੀਆਂ ਨੇ ਦੱਬੀ ਜ਼ਬਾਨ ਨਾਲ ਰੋਸ ਜ਼ਾਹਰ ਕਰਦਿਆਂ ਕਿਹਾ ਕਿ ਅਸੀਂ ਪਿਛਲੇ ਲੰਮੇ ਸਮੇਂ ਤੋਂ ਸਬਜ਼ੀ ਦੀ ਆੜ੍ਹਤ ਕਰਦੇ ਆ ਰਹੇ ਹਾਂ ਅਤੇ ਹਜ਼ਾਰਾਂ ਰੁਪਏ ਹੀ ਮਾਰਕੀਟ ਕਮੇਟੀ ਦੀ ਫੀਸ ਅਦਾ ਕਰਦੇ ਹਾਂ, ਪਰ ਸਾਨੂੰ ਕੋਈ ਪਹਿਲਾਂ ਸੂਚਿਤ ਨਹੀਂ ਕੀਤਾ ਗਿਆ। ਇਸ ਸੰਬੰਧੀ ਸਬਜੀ ਮੰਡੀ ਯੂਨੀਅਨ ਧਾਰੀਵਾਲ ਦੇ ਪ੍ਰਧਾਨ ਦੀਪ ਕੁਮਾਰ ਰਿੰਟੂ ਅਤੇ ਹੋਰ ਸਾਥੀਆਂ ਨੇ ਕੀ ਕੁਝ ਕਿਹਾ, ਆਓ ਸੁਣਦੇ ਹਾਂ ਉਹਨਾਂ ਦੀ ਜ਼ਬਾਨੀ। ਧਾਰੀਵਾਲ ਤੋਂ ਪੱਤਰਕਾਰ ਇੰਦਰਜੀਤ ਦੀ ਖਾਸ ਰਿਪੋਰਟ।
ਉਹ ਗੱਲਬਾਤ ਜਿਹੜੀ ਤੁਹਾਨੂੰ ਬੜੇ ਭਾਈ ਨੇ ਤੁਹਾਨੂੰ, ਰਿੰਟੂ ਭਾਈ ਨੇ ਦੱਸ ਦਿੱਤੀ ਸਾਰੀ ਗੱਲ। ਪਰ ਅਫਸੋਸ ਹੈ ਵੀ ਜਿੱਦਾਂ ਅਸੀਂ ਕਾਫੀ ਚਿਰ ਤੋਂ ਕਹਿ ਰਹੇ ਭਾਈ ਵੀ ਅਸੀਂ 40 ਸਾਲ ਤੋਂ, 20 ਸਾਲ ਤੋਂ ਕੰਮ ਕਰ ਰਹੇ ਹਾਂ, ਪਰ ਫੈਸਲੇ ਉਹਨਾਂ ਨੂੰ ਲੱਖਾਂ ਰੁਪਏ ਅਸੀਂ ਮਾਰਕੀਟ ਨੂੰ ਫੀਸ ਦਿੱਤੀ ਆ। ਹੁਣ ਤੇ ਇਹਨੇ ਕਿੰਨੇ ਜਾਣੇ ਉੱਠਿਆ ਵੀ ਨਹੀਂ, 2, 4, 5 ਹਜ਼ਾਰ ਦੇ ਕੇ ਲਾਇਸੈਂਸ ਬਣਾ ਲਿਆ, ਨਿਊ ਬਣ ਗਿਆ ਵੀ ਉਹਨਾਂ ਨੇ ਆਪਣੀ ਵੀ ਸਾਨੂੰ ਰੈਫਰੈਂਸ, ਮਤਲਬ ਵੀ ਜਿਹੜੇ ਅਸੀਂ ਲੱਖਾਂ ਰੁਪਏ, ਜਦਕਿ ਸਭ ਉੱਥੇ ਸਭ ਕੁਛ ਆਪਣੀ, ਅਸੀਂ ਜਿੱਥੇ ਬੈਠੇ ਹਾਂ ਆਪਣੀ ਦੁਕਾਨਾਂ ਉੱਤੇ, ਸਭ ਕੁਝ ਸਾਡਾ ਹੀ ਉੱਥੇ ਆਪਣੀ ਸਾਡੇ ਪੈਸੇ ਲੱਗੇ ਆ, ਆਪਣੀ ਸਾਡੀ ਬਿਲਡਿੰਗ ਆ, ਨਾ ਕਿ ਨਾ ਕੋਈ ਉੱਥੇ ਸਾਨੂੰ ਕੋਈ ਰੈਫਰੈਂਸ ਮਿਲਿਆ, ਨਾ ਕੋਈ ਗੱਲ ਨਾ ਬਾਤ। ਇੱਥੇ ਸਾਨੂੰ ਕੋਈ ਪ੍ਰੋਪਰ, ਇੱਥੇ ਵੀ ਉਹੀ ਸਹੂਲਤ ਆ ਤੇ ਫਿਰ ਨਵਿਆਂ ਦੇ ਵਾਧਾ ਆਇਆ, ਸਾਡਾ ਕੀ ਵਾਧਾ ਆਇਆ? ਹਾਂਜੀ, ਸਾਨੂੰ ਉਹ ਕਹਿੰਦੇ ਵੀ ਇਦਾਂ ਆ ਆਦਾਂ ਵੀ ਇਹੀ ਉਹਨਾਂ ਨਾਲ ਆਬਜੈਕਸ਼ਨ ਆਈ। ਹੁਣ ਵੀ ਅਸੀਂ ਲੜੀਆਂ, ਅਸੀਂ ਆਨੂੰ ਕੋਈ ਆਬਜੈਕਸ਼ਨ ਨਹੀਂ ਹੈਗਾ ਹੁਣ ਧਿਆਨ ਚ, ਅਸੀਂ ਲੜੀ ਆ। ਪਰ ਸਾਡਾ ਤੇ ਕੋਈ ਅਖੰ ਕਰਦੇ ਵੀ ਹਾਂ ਵੀ ਤੁਸੀਂ ਇੰਨੇ ਇੰਨੇ ਸਾਲ ਤੋਂ ਕੰਮ ਕਰ ਰਹੇ, ਇੰਨੇ ਸਾਲ ਤੁਹਾਨੂੰ ਲੱਖ ਰੁਪਏ ਫੀਸ ਦਿੱਤੀ ਆ ਤੇ ਇਹਨਾਂ ਨੂੰ ਗੱਲ ਕਰ ਵੀ ਹਾਂ ਵੀ ਇਹ ਤੁਹਾਨੂੰ ਪਹਿਲਾਂ ਜਿੱਥੇ ਮਰਜ਼ੀ ਕੋਈ ਨਿਊ ਲਾਇਸੈਂਸ ਬਣਾਇਆ, ਕੋਈ ਬੋਲ ਲਗਾ ਗਿਆ ਜੀ ਗੱਲ 2-4 ਹਜ਼ਾਰ ਦੇ ਕੇ, ਇਹਦਾ ਮਤਲਬ ਲਾਇਸੈਂਸ ਦਾ ਮੁੱਲ ਆ। ਜਿਹੜੇ ਪੁਰਾਣੇ ਆ ਕਸਟਮਰ 20 40 ਸਾਲ ਦਾ, ਉਹਨਾਂ ਦਾ ਕੋਈ ਮੁੱਲ ਨਹੀਂ ਹੈਗਾ।
ਕੀ ਮੰਗ ਕਰਦੇ ਸਰਕਾਰ ਤੋਂ?
ਮੰਗ ਸਰ ਇਹੀ ਹੈ ਵੀ ਆਹ ਸਾਡੀ ਮੰਗ ਬਿਲਕੁਲ ਇੰਟੂ ਬਣੀ ਜੋ ਕਹੀ ਹੈ ਮੰਗ, ਤੇ ਸਾਡੀ ਮੰਗ ਹੈ ਵੀ ਸਾਨੂੰ ਆਪਣੇ ਦੁਕਾਨਾਂ ਦਾ ਚਲੋ ਟਾਈਮ ਤੇ ਉਹਨਾਂ ਨੇ ਦੇ ਦਿੱਤਾ ਵਾ ਤੇ ਸਾਨੂੰ ਜਿਹੜੇ ਆਪਣੇ ਪਹਿਲਾਂ ਵੀ ਜਿਹੜੇ ਸਾਨੂੰ ਫੜ ਵਾ ਤੇ ਉਹ ਪਹਿਲ ਸਾਡੀ ਹੋਣੀ ਚਾਹੀਦੀ ਹੈ।
ਉਹਨਾਂ ਦੀ ਪਹਿਲ ਸਾਡੀ ਹੋਣੀ।
ਬਹੁਤ ਬਹੁਤ ਧੰਨਵਾਦ ਜੀ।
ਇਹਨਾਂ ਦੀ ਵੀ ਇੱਕ ਤੇ ਦੀ ਲੈ ਲਓ। ਸਬਜ਼ੀ ਮੰਡੀ ਇੱਥੇ ਸ਼ਿਫਟ ਹੋ ਰਹੀ ਹੈ ਜੀ, ਬਹੁਤ ਵਧੀਆ ਉਪਰਾਲਾ ਆ। ਸ਼ੈੱਡ ਦੀ ਸਾਡੀ ਡਿਮਾਂਡ ਸੀ, ਸ਼ੈੱਡ ਬਣੀ ਆ, ਪਰ ਜਿਸ ਤਰੀਕੇ ਨਾਲ ਸਾਨੂੰ ਇਹਨਾਂ ਨੂੰ ਇੱਥੇ ਸੱਦਣਾ ਚਾਹੀਦਾ ਸੀ ਸੈਕਟਰੀ ਸਾਹਿਬ ਨੂੰ, ਸਾਨੂੰ ਅਸੀਂ ਉਹ ਚੀਜ਼ ਮਹਿਸੂਸ ਕਰ ਰਹੇ ਵੀ ਉਸ ਤਰੀਕੇ ਨਾਲ ਸੱਦਿਆ ਨਹੀਂ ਗਿਆ। ਠੀਕ ਹੈ ਜੀ। ਅੱਜ ਜਗਰੂਪ ਸਿੰਘ ਸੇਖਵਾਂ ਨੇ 1 ਕਰੋੜ ਤੋਂ ਕਿਵੇਂ 9 ਲੱਖ ਰੁਪਈਆ ਲੱਗਾ ਸ਼ੈੱਡ ਤੇ, ਠੀਕ ਹੈ। ਸਾਨੂੰ ਇੱਥੇ ਨਾ ਸ਼ਿਫਟ ਕਰਨਾ ਹੀ ਪ੍ਰੋਪਰ ਤੇ ਬਣਦਾ ਵੀ ਸਾਨੂੰ ਪ੍ਰੋਪਰ ਵੇ ਨਾਲ ਸੱਦਦੇ। ਜੇ ਕੋਈ ਇੱਥੇ ਜਿੱਦਾਂ ਹੁਣ ਸਾਡੀਆਂ ਦੁਕਾਨਾਂ ਉੱਥੇ ਲਈਆਂ ਪਈਆਂ, ਸਾਨੂੰ ਦੁਕਾਨਾਂ ਬਣਾਉਣ ਵਾਸਤੇ ਅਸੀਂ ਅੱਜ ਰਿਕੁਐਸਟ ਕੀਤੀ ਆ ਪ੍ਰਸ਼ਾਸਨ ਨੂੰ ਵੀ ਤੇ ਸੇਖਵਾਂ ਸਾਹਿਬ ਨੂੰ ਵੀ, ਵੀ ਘੱਟੋ ਘੱਟ ਜਿੰਨਾ ਦੁਕਾਨਾਂ ਬਣਾਉਣ ਵਾਸਤੇ ਟਾਈਮ ਚਾਹੀਦਾ ਸਾਨੂੰ, ਉਹ ਤੋਂ ਬਾਅਦ ਆਪਾਂ ਸ਼ਿਫਟ ਕਰਾਂਗੇ। ਦੁਕਾਨਾਂ ਸਾਰਿਆਂ ਨੇ ਇੱਥੇ ਲਈਆਂ ਪਈਆਂ, ਆਪਾਂ ਜਿੰਨੇ ਜਾਣੇ ਖੜੇ ਆ ਸਾਰਿਆਂ ਦੀਆਂ ਦੁਕਾਨਾਂ ਲਈਆਂ ਪਈਆਂ, ਠੀਕ ਹੈ ਜੀ। ਤੇ ਬਣਦਾ ਤੇ ਇਹ ਹੀ ਵੀ ਦੁਕਾਨਾਂ ਬਣਦੀਆਂ ਤੇ ਉਸ ਤੋਂ ਬਾਅਦ ਮਹੂਰਤ ਹੁੰਦਾ ਤੇ ਬਹੁਤ ਵਧੀਆ ਹੁੰਦਾ। ਤੇ ਐਨੀਵੇ ਚਲੋ ਉਹਨਾਂ ਮਹੂਰਤ ਕਰਤਾ ਆ।
ਤੇ ਆਪਾਂ ਵਿਦਇਨ ਡੇ ਤੇ ਆਪਣੀਆਂ ਦੁਕਾਨਾਂ ਬਣਾਉਣੀਆਂ ਸ਼ੁਰੂ ਕਰ ਰਹੇ ਹਾਂ। ਜਿੰਨੇ ਚਿਰ ਬਣਦੀਆਂ ਵਾ, ਉਸ ਤੋਂ ਬਾਅਦ ਆਪਾਂ ਇੱਥੇ ਸ਼ਿਫਟ ਹੋ ਰਹੇ ਹਾਂ ਜੀ। ਬਹੁਤ ਵਧੀਆ ਉਪਰਾਲਾ ਆ। ਸ਼ੈੱਡ ਦੀ ਬੜੀ ਤਗੜੀ ਡਿਮਾਂਡ ਸੀ ਸਾਡੀ, ਮਿਲੀ ਤੇ ਕੋਰਟ ਦੇ ਥਰੂ ਹੀ ਆ, ਪਰ ਚਲੋ ਬਣ ਗਈ ਆ। ਹੁਣ ਆਪਾਂ ਇੱਥੇ ਆਉਣ ਨੂੰ ਅਸੀਂ ਤੇ ਮਹੀਨਾ ਉਹਨਾਂ ਕੋਲੋਂ 4-5 ਮਹੀਨੇ ਦਾ ਮੰਗਿਆ, ਬਾਕੀ ਉਹ ਕਹਿੰਦੇ ਤੁਸੀਂ ਸ਼ੁਰੂ ਕਰੋ, ਜਿੰਨਾ ਵੀ ਟਾਈਮ 'ਚ ਬਣਦੀਆਂ ਤੁਹਾਡੀਆਂ, ਤੇ ਉਸ ਤੋਂ ਬਾਅਦ ਤੁਸੀਂ ਇੱਥੇ ਸ਼ਿਫਟ ਹੋ ਜਾਓ। ਆਪਾਂ ਸ਼ਿਫਟ ਹੋਣ ਵਾਸਤੇ ਤਿਆਰ ਹਾਂ, ਸਾਨੂੰ ਕੋਈ ਪ੍ਰੋਬਲਮ ਨਹੀਂ ਹੈਗੀ। ਕੋਈ ਪਤਾ ਹੀ ਨਹੀਂ ਲੱਗਣ ਡਿਆ ਧਾਰੀਵਾਲ ਮੰਡੀ ਦੇ ਸਬਜ਼ੀ ਮੰਡੀ 'ਚ ਕੀ ਹੋਣ ਡਿਆ ਤੇ ਕੀ ਨਹੀਂ ਹੋਣ ਡਿਆ, ਕਿੰਨੇ ਬੋਰਡ ਲਾਏ ਆ। ਮੈਨੂੰ 40 ਸਾਲ ਹੋ ਚੱਲੇ ਕੰਮ ਕਰਦਿਆਂ, ਇਹ ਦੋ ਪਰਿਵਾਰ ਆ, ਇਹਨਾਂ ਨੂੰ ਘੱਟੋ ਘੱਟ 70 ਸਾਲ ਹੋ ਚੱਲੇ ਕੰਮ ਕਰਦਿਆਂ। ਹਾਂਜੀ, ਮੈਂ ਤੁਹਾਨੂੰ ਜਿਹੜਾ ਪਹਿਲਾਂ ਵੀ ਰਿਕੁਐਸਟ ਕੀਤੀ ਹੈ ਵੀ ਪ੍ਰੋਪਰ ਵੇ ਨਾਲ ਨਾ ਕਿਸੇ ਨੂੰ ਸੱਦਿਆ ਗਿਆ, ਨਾ ਪੁੱਛਿਆ ਗਿਆ, ਨਾ ਦੱਸਿਆ ਗਿਆ ਵੀ ਭਾਈ ਆਹ ਤੁਹਾਡੀ ਅਲਾਟਮੈਂਟ ਆ। ਜਿੱਦਾਂ ਹੁਣ ਮੈਂ 40 ਸਾਲ ਤੋਂ ਮਤਲਬ ਮਾਰਕੀਟ ਫੀਸ ਦੇ ਰਿਹਾ, ਬਣਦਾ ਤੇ ਇਹ ਆ ਵੀ ਵਾਧਾ ਸਾਡਾ ਹੋਣਾ ਚਾਹੀਦਾ ਸੀ ਜਿਹੜੇ ਚਲਾ ਰਹੇ ਹਾਂ ਮਾਰਕੀਟ ਕਮੇਟੀ ਨੂੰ, ਪਰ ਇੱਥੇ ਕੋਈ ਪਤਾ ਨਹੀਂ, ਜਿਹਦਾ ਦਿਲ ਕਰਦਾ ਕਿਸੇ ਨੇ ਬੋਰਡ ਲਾਤਾ। ਅਸੀਂ ਸੈਕਟਰੀ ਸਾਹਿਬ ਨੂੰ ਰਿਕੁਐਸਟ ਕੀਤੀ ਆ ਵੀ ਪਹਿਲਾਂ ਸਾਨੂੰ ਜਿਨ੍ਹਾਂ ਦੀਆਂ ਦੁਕਾਨਾਂ ਜਾਂ ਜਿਹੜੇ ਤੁਹਾਡੇ ਪੁਰਾਣੇ ਫੀਸ ਪਈ ਆ, ਇਹਨਾਂ ਦਾ ਵਾਧਾ ਰੱਖ ਕੇ ਤੇ ਇਹਨਾਂ ਨੂੰ ਥੜੇ ਦਿੱਤੇ ਜਾਣ। ਦੁਕਾਨਾਂ ਸਾਡੇ ਕੋਲ ਹੈਗੀਆਂ, ਜਿੱਥੇ ਅਸੀਂ ਜਗ੍ਹਾ ਵੇਚਣੀ ਆ, ਸਮਾਨ ਵੇਚਣਾ ਵਾ, ਉਹਦੇ ਵਾਸਤੇ ਥੜੇ ਅਲਾਟ, ਥੜੇ ਬੋਲਦੇ ਆ ਆਪਾਂ ਇਹਨਾਂ ਨੂੰ, ਥੜੇ ਅਲਾਟ ਹੋਣਗੇ ਜਿੱਥੇ ਆਪਾਂ ਰੱਖ ਕੇ, ਜਿੱਦਾਂ ਮੇਰੀ ਦੁਕਾਨ ਆ, ਇਹ ਸਾਹਮਣੇ ਜਿਹੜਾ ਥੜਾ ਆ ਉਹ ਮੈਨੂੰ ਮਿਲ ਜੂਗਾ, ਇਹਨਾਂ ਦੀ ਜਿੱਥੇ ਦੁਕਾਨ ਆ ਇਹਨਾਂ ਨੂੰ ਥੜਾ ਮਿਲ ਜੇ। ਤਾਂ ਜੋ ਹੁਣ ਸਾਡੀ ਨੌਲੇਜ ਤੋਂ ਪਰਾਂ ਆ, ਅਸੀਂ ਉੱਥੇ ਗਏ ਨਹੀਂ, ਕਿੰਨੇ ਉੱਥੇ ਬੋਰਡ ਲਾਇਆ, ਕਿੰਨੇ ਨਹੀਂ ਲਾਇਆ, ਕੀ ਹੋ ਰਿਹਾ, ਕੀ ਨਹੀਂ ਹੋ ਰਿਹਾ, ਇਹ ਮੁਸ਼ਕਲਾਂ ਆਉਣਗੀਆਂ। ਬਾਕੀ ਸੈਕਟਰੀ ਸਾਹਿਬ ਬੈਠੇ ਆ, ਜਿਹੜੀ ਮੁਸ਼ਕਲ ਆਉਂਦੀ ਆ ਸਾਡਾ ਫਰਜ਼ ਬਣਦਾ ਅਸੀਂ ਇਹਨਾਂ ਦੀ ਨੌਲੇਜ ਲਿਆਵਾਂਗੇ, ਇਹਨੂੰ ਕਿੰਨੇ ਚਿਰ ਚ ਹੱਲ ਕਰਦੇ ਆ, ਕਿੰਨੇ ਚਿਰ ਚ ਨਹੀਂ ਹੱਲ ਕਰਦੇ ਇਹਨਾਂ ਤੇ ਆ। ਮੈਂ ਤਾਂ ਹੁਣ ਵੀ ਰਿਕੁਐਸਟ ਕਰਕੇ ਆਇਆ ਵੀ ਜਿਨ੍ਹਾਂ ਦਾ ਕੋਈ ਲੈਣ ਦੇਣ ਨਹੀਂ, ਇੱਕ ਬੰਦੇ ਨੇ 2-3 ਹਜ਼ਾਰ ਰੁਪਇਆ ਖਰਚਿਆ, ਲਾਇਸੈਂਸ ਬਣਾ ਲਿਆ, ਠੀਕ ਹੈ, ਮੈਂ ਮਹੀਨੇ ਦੀ 40,000 ਰੁਪਇਆ ਫੀਸ ਦੇ ਰਿਹਾ, ਹਾਂਜੀ, ਮੈਨੂੰ ਹਾਲੇ ਪਤਾ ਹੀ ਨਹੀਂ ਗਾ ਵੀ ਮੇਰਾ ਥੜਾ ਕਿੱਥੇ ਆ। 10 ਸਾਲ ਪਹਿਲਾਂ ਮੈਂ ਦੁਕਾਨ ਲਈ ਦੀ ਆ ਵੀ ਸਾਡਾ ਕੋਈ ਵਾਧਾ ਫਿਲਹਾਲ ਤੇ ਨਹੀਂ ਰੱਖਿਆ ਜਾ ਰਿਹਾ। ਮੈਂ ਸੈਕਟਰੀ ਸਾਹਿਬ ਮੁਤਾਬਕ ਆ ਵੀ ਹਾਂਜੀ ਤੁਹਾਨੂੰ ਦਿੰਦੇ ਆ ਜੀ, ਅਲਾਟਮੈਂਟ ਕਰ ਦਿੰਦੇ ਆ ਜਿਹੜੇ ਪਹਿਲੇ ਉਹ ਹੋਣਾ ਤੇ ਇਹ ਚਾਹੀਦਾ ਸੀ ਵੀ ਪਹਿਲ ਸਾਡੀ ਹੋਣੀ ਚਾਹੀਦੀ, ਪਰ ਇੱਥੇ ਕੋਈ ਪਤਾ ਨਹੀਂ ਲੱਗਣ ਡਿਆ, ਜਿਹਦਾ ਦਿਲ ਕਰਦਾ ਬੋਰਡ ਲਾਈ ਜਾਣ ਡਿਆ, ਜਿੱਥੇ ਜੋ ਕਿਸੇ ਦਾ ਦਿਲ ਕਰਦਾ ਕਰੀ ਜਾ ਰਿਹਾ। ਜਿੱਥੇ ਆਊਂਗਾ ਵੀ ਪਤਾ ਨਹੀਂ ਉਹ ਕੀ ਹੋ ਜਾਣਾ ਵਾ ਸਬਜ਼ੀ ਮੰਡੀ ਦੇ ਵਿੱਚ। ਕੋਈ ਪ੍ਰੋਪਰ ਚੈਨਲ ਨਾਲ ਆਉਂਦੇ, ਇਹ ਉਦਘਾਟਨ ਕਰਦੇ, ਇਹੀ ਇਹਨਾਂ ਨੂੰ ਸੱਦਦੇ, ਬਣਦਾ ਤੇ ਇਹੀ ਵੀ ਸ਼ੈੱਡ ਕੀਤੀ ਆ, ਆਉਣਾ ਇਹੀ ਹੈ ਇੱਥੇ। ਅਸੀਂ ਸ਼ੈੱਡ ਦਾ ਮੁੱਲ ਸਾਡੇ ਆਇਆ ਪੈਣਾ ਵਾ, ਮੇਰੀ ਸ਼ੈੱਡ ਦਾ ਤੁਸੀਂ ਮੂਰਤ ਕਰੀ ਜਾਓ, ਕੋਈ ਉਹਦੀ ਵੈਲਿਊ ਨਹੀਂ ਹੈਗੀ। ਸਾਨੂੰ ਪ੍ਰੋਪਰ ਵੇ ਨਾਲ ਸੱਦਦੇ, ਆ ਜਿਹੜੀ ਡਿਮਾਂਡ ਅਸੀਂ ਹੁਣ ਰੱਖੀ ਆ, ਇਹ ਉਦੋਂ ਇਹਨਾਂ ਅਗਾੜੀ ਰੱਖਦੇ, ਉਸ ਤੋਂ ਬਾਅਦ ਸੇਖਵਾਂ ਸਾਹਿਬ ਵੀ ਆਉਂਦੇ, ਅਸੀਂ ਇਹਨਾਂ ਦਾ welcome ਕਰਦੇ ਤੇ ਵੇਖਣ ਸੁਣਨ ਵਾਲਿਆਂ ਨੂੰ ਵੀ ਚੰਗਾ ਲੱਗਦਾ। ਤੇ ਮੈਂ ਵੀ ਉਹਨਾਂ ਜਿੱਦਾਂ ਠੀਕ ਸਮਝਿਆ, ਸਰਕਾਰ ਹੈ ਜੀ, ਸਰਕਾਰ ਹੈ, ਜਿੱਦਾਂ ਉਹਨਾਂ ਠੀਕ ਸਮਝਿਆ ਉਹਨਾਂ ਚਲਾ ਲਿਆ।
ਜਿੰਨੇ ਵੀ ਬਣੇ ਠੀਕ ਹੈ, ਚਲੋ ਬਣਨੇ ਚਾਹੀਦੇ ਆ।
ਔਰ ਕੁਝ ਜਿਹੜੇ ਨਵੇਂ ਲਾਇਸੈਂਸ ਇਸ਼ੂ ਕੀਤੇ ਗਏ ਆ, ਕਿੱਦਾਂ ਦਾ ਇੱਥੇ ਰਹੇਗਾ ਅਗਲੇ ਦਿਨਾਂ ਦੇ ਵਿੱਚ ਸ਼ਹਿਰ ਵਾਸੀਆਂ ਦੇ ਲਈ, ਇਲਾਕਾ ਨਿਵਾਸੀਆਂ ਦੇ ਲਈ? ਇਸ ਨਵੀਂ ਮੰਡੀ ਦੇ ਵਿੱਚ ਕਿੱਦਾਂ ਦੀਆਂ ਸਹੂਲਤਾਂ ਉਹਨਾਂ ਨੂੰ ਮਿਲਣ ਜਾ ਰਹੀਆਂ?
ਦੇਖੋ ਜੀ, ਮੈਂ ਜਗਰੂਪ ਸਿੰਘ, ਸਕੱਤਰ ਮਾਰਕੀਟ ਕਮੇਟੀ ਧਾਰੀਵਾਲ, ਤੁਹਾਡੇ ਮਾਧਿਅਮ ਰਾਹੀਂ ਦੱਸਣਾ ਚਾਹੁੰਦਾ ਹਾਂ ਕਿ ਨਵੀਂ ਬਣੀ ਸਬਜ਼ੀ ਮੰਡੀ ਸਟੀਲ ਸ਼ੈੱਡ ਜਿਹੜਾ, ਉਹਦਾ ਅੱਜ ਉਦਘਾਟਨ ਹੋਇਆ, ਜੋ ਲਗਭਗ 1 ਕਰੋੜ 9 ਲੱਖ ਨਾਲ ਬਣ ਕੇ ਤਿਆਰ ਹੋਈ ਆ। ਉਹਦੇ ਵਿੱਚ ਸਾਰੀਆਂ ਸੁਵਿਧਾ ਦਿੱਤੀਆਂ ਗਈਆਂ, ਪਾਣੀ, ਬਿਜਲੀ, ਸਭ ਕੁਝ ਫੈਸਿਲਿਟੀਆਂ ਨਾਲ ਨੇ। ਇਸ ਤੋਂ ਇਲਾਵਾ ਜਿਹੜਾ ਵੀ ਲਾਇਸੈਂਸ ਸਾਡੇ ਕੋਲ ਅਪਲਾਈ ਕਰੇਗਾ ਆਨਲਾਈਨ, ਆਪਾਂ ਉਹਨੂੰ ਪਹਿਲ ਦੇ ਆਧਾਰ ਤੇ, ਪਹਿਲਾਂ ਉਹ ਤੋਂ ਪਹਿਲਾਂ ਜਾਓ ਦੇ ਆਧਾਰ ਤੇ ਉਹਨੂੰ ਲਾਇਸੈਂਸ ਦੇਵਾਂਗੇ। ਤੇ ਸ਼ਹਿਰ ਵਾਸੀਆਂ ਲਈ ਇਹ ਸਹੂਲਤ ਹੋਏਗੀ, ਜਿਹੜਾ ਵੀ ਇੱਥੇ ਕੋਈ ਮਾਰਕੀਟ 'ਚ ਆਏਗਾ, ਉਹਦੇ ਬੈਠਣ ਲਈ ਜਾਂ ਉਹਦੀ ਪਾਰਕਿੰਗ ਵਾਸਤੇ ਵਧੀਆ ਸਹੂਲਤ ਆ ਤੇ ਵਧੀਆ ਹੀ ਉਹਨੂੰ ਇੱਥੋਂ ਸਬਜ਼ੀ ਮਿਲੇਗੀ। ਤੇ ਮੈਂ ਤੇ ਸਾਰੇ ਜਿੰਨੇ ਵੀ ਆੜ੍ਹਤੀ ਵੀਰ ਸਾਹਿਬਾਨ ਸਬਜ਼ੀ ਮੰਡੀ ਦੇ ਆ, ਉਹਨਾਂ ਨੂੰ ਤੁਹਾਡੇ ਮਾਧਿਅਮ ਰਾਹੀਂ ਅਪੀਲ ਕਰਦਾ ਹਾਂ ਕਿ ਉਹ ਜਲਦੀ ਤੋਂ ਜਲਦੀ ਇਸ ਸਬਜ਼ੀ ਮੰਡੀ ਵਿੱਚ ਆ ਕੇ ਆਪਣਾ ਕਾਰੋਬਾਰ ਸ਼ੁਰੂ ਕਰਨ, ਤਾਂ ਕਿ ਪਬਲਿਕ ਨੂੰ ਸਹੂਲਤ ਜਿਹੜੀ ਆ ਮੰਡੀ ਬੋਰਡ ਵੱਲੋਂ ਦਿੱਤੀ ਗਈ ਉਹ ਮਿਲ ਸਕੇ।
ਸਰ, ਥੜੇ ਅਲਾਟ ਹੋ ਗਏ ਆ? ਜਿਹੜੇ ਇੱਥੇ ਬੋਰਡ ਲੱਗੇ ਗਏ ਆ, ਥੜੇ ਅਲਾਟ ਹੋ ਗਏ ਪਰ ਮਹਿਕਮੇ ਨੂੰ?
ਦੇਖੋ ਜੀ, ਇਹ ਆਉਂਦੇ ਦਿਨਾਂ 'ਚ ਇੱਕ ਹਫ਼ਤੇ ਦਾ ਟਾਈਮ ਦਿੱਤਾ ਗਿਆ ਉਹਨਾਂ ਨੂੰ, ਸੋਮਵਾਰ ਤੱਕ ਸਾਰਿਆਂ ਨੂੰ ਜਿਹੜੀ ਉੱਥੇ ਮੰਡੀ ਦੇ ਫੜ ਦੀ ਅਲਾਟਮੈਂਟ ਕਰ ਦਿੱਤੀ ਜਾਵੇਗੀ। ਜਿਹੜਾ ਵੀ ਆੜ੍ਹਤੀ ਸਾਡਾ ਲਾਇਸੈਂਸ ਆ, ਉਹਨੂੰ ਉੱਥੇ ਫੜ ਦਿੱਤਾ ਜਾਵੇਗਾ।
ਸਰ, ਪੁਰਾਣੇ ਲਾਇਸੈਂਸ ਹੋਲਡਰਾਂ ਦਾ ਇਹ ਹੈਗਾ ਕਿ ਅਸੀਂ ਲੱਖਾਂ ਰੁਪਏ ਅੱਜ ਤੱਕ ਫੀਸ ਦੇ ਚੁੱਕੇ ਹਾਂ, ਕੋਈ ਉਹਨਾਂ ਨੂੰ ਵੀ ਕੋਈ ਪਹਿਲ ਦਿੱਤੀ ਜਾਏਗੀ?
ਦੇਖੋ ਜੀ, ਲਾਇਸੈਂਸ ਹੀ ਜਿਹੜਾ ਸਾਡਾ ਹੋਊਗਾ ਕਮੇਟੀ ਦਾ, ਉਹਨੂੰ ਬਰਾਬਰ ਹੀ ਫੜ ਦਿੱਤਾ ਜਾਏਗਾ। ਕੋਈ ਉਹਨੂੰ ਕੋਈ ਵੱਧ ਫੈਸਿਲਿਟੀ ਨਹੀਂ ਹੈਗੀ, ਜੇ ਪੁਰਾਣਾ ਲਾਇਸੈਂਸ ਹੀ ਹੈ ਜਾਂ ਨਵਾਂ, ਇਹ ਕੋਈ ਨਹੀਂ ਹੈਗੀ। ਲਾਇਸੈਂਸ ਤੇ ਲਾਇਸੈਂਸ ਆ, ਠੀਕ ਆ। ਉਸ ਨੂੰ ਜੋ ਬਣਦਾ ਹੋਊ ਉਹਦਾ ਏਰੀਆ ਉਹਨੂੰ ਦਿੱਤਾ ਜਾਊਗਾ। ਉਹਦੇ ਬੂਥ ਦੇ ਸਾਹਮਣੇ ਜਿਹੜਾ ਪੁਰਾਣਾ ਲਾਇਸੈਂਸ ਹੈ, ਜਿਹਨਾਂ ਤੋਂ ਬੂਥ ਹੈਗੇ ਆਪਣੇ, ਉਹਨਾਂ ਨੂੰ ਉਹਨਾਂ ਦੀ ਦੁਕਾਨ ਦੇ ਸਾਹਮਣੇ ਹੀ ਫੜ ਦੀ ਅਲਾਟਮੈਂਟ ਕੀਤੀ ਜਾਏਗੀ। ਨਵੇਂ ਲਾਇਸੈਂਸੀਆਂ ਨੂੰ ਵੀ ਆਪਾਂ ਉੱਥੇ ਐਡਜਸਟਮੈਂਟ ਕਰਨ ਦੀ ਪੂਰਾ ਯਤਨ ਕਰਾਂਗੇ। ਧੰਨਵਾਦ ਜੀ।
ਓਕੇ ਜੀ।